ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪਹਿਲਾ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨ ਪੜੈ ਇਆਣਾ। ਦਰਗਹਿ ਘੜੀਐ ਤੀਨੇ ਲੇਖ, ਖੋਟਾ ਕਾਮ ਨ ਆਵੈ ਵੇਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਰਾਗ ਧਨਾਸਰੀ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ। ਇਸ ਪਾਵਨ ਪਵਿੱਤਰ ਸ਼ਬਦ ਦੀ ਕਥਾ ਵਿਚਾਰ ਗੁਰ ਪਰਮੇਸ਼ਰ ਦੀ ਕਿਰਪਾ ਰਹਿਮਤ ਸਦਕਾ ਆਪ ਸਰਬੱਤ ਸੰਗਤ ਮਾਈ ਭਾਈ ਬਹੁਤ ਹੀ ਸ਼ਰਧਾ ਅਤੇ ਬਹੁਤ ਹੀ ਪ੍ਰੇਮ ਦੇ ਨਾਲ ਸਰਵਣ ਕਰ ਰਹੇ ਹੋ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਇੱਕ ਸਮੇਂ ਕੁਝ ਕਾਜ਼ੀ, ਕੁਝ ਬ੍ਰਾਹਮਣ, ਕੁਝ ਜੋਗੀ, ਇਹ ਤਿੰਨੇ ਤਰ੍ਹਾਂ ਦੇ ਧਾਰਮਿਕ ਲੋਕ ਮਿਲ ਕੇ ਆਏ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਸਭ ਦਾ ਸਵਾਗਤ ਕੀਤਾ। ਇਹਨਾਂ ਨੂੰ ਧਾਰਮਿਕ ਬੰਦੇ ਜਾਣ ਕੇ ਮਹਾਰਾਜ ਨੇ ਇਹਨਾਂ ਦਾ ਬੜਾ ਸਤਿਕਾਰ ਕੀਤਾ।
ਜਦੋਂ ਇਹ ਸਤਿਗੁਰ ਪਾਤਸ਼ਾਹ ਜੀ ਦੇ ਕੋਲ ਬੈਠੇ, ਬਚਨ ਬਿਲਾਸ ਹੋਣੇ ਆਰੰਭ ਹੋਏ। ਦੇਖੋ, ਪਰਮਾਤਮਾ ਦਾ ਪਿਆਰਾ ਜਦੋਂ ਬਹਿੰਦਾ ਹੁੰਦਾ ਹੈ ਨਾ, ਉਹ ਕੇਵਲ ਪਰਮੇਸ਼ਵਰ ਪਰਮਾਤਮਾ ਦੀ ਉਪਮਾ ਕਰਦਾ ਹੈ, ਗੁਰੂ ਦੀ ਉਪਮਾ ਕਰਦਾ ਹੈ। ਗੁਰੂ ਦੇ ਹੁਕਮ ਦੇ ਅਨੁਸਾਰ ਆਪਣੇ ਜੀਵਨ ਨੂੰ ਸਫਲ ਕਿਵੇਂ ਕਰਨਾ ਹੈ, ਇਸ ਗੱਲ ਤੇ ਚਰਚਾ ਕਰਦਾ ਹੈ। ਪਰੰਤੂ ਉਹ ਲੋਕ ਜਿਹੜੇ ਦੇਖਣ ਨੂੰ ਤਾਂ ਧਾਰਮਿਕ ਲੱਗਦੇ ਐ, ਪਰ ਜਿਨ੍ਹਾਂ ਦੀ ਸੁਰਤ ਦੇ ਵਿੱਚ ਧਰਮ ਨਹੀਂ ਹੁੰਦਾ, ਉਹ ਸ਼ੁਰੂਆਤ ਤੋਂ ਜਦੋਂ ਗੱਲ ਆਰੰਭ ਕਰਦੇ ਐ ਉਦੋਂ ਲੱਗਦਾ ਕਿ ਇਹ ਪਰਮਾਤਮਾ ਦੀ ਗੱਲ ਕਰਦੇ ਪਏ ਨੇ, ਪਰ ਹੌਲੀ ਹੌਲੀ ਉਹਨਾਂ ਦੇ ਅੰਦਰ ਦਾ ਸਾਰਾ ਕੂੜਾ ਕਰਕਟ ਉਹਨਾਂ ਦੀਆਂ ਗੱਲਾਂ ਬਾਤਾਂ ਦੁਆਰਾ ਬਾਹਰ ਆ ਜਾਂਦਾ ਹੈ, ਕਿਉਂਕਿ ਉਹਨਾਂ ਦੀ ਹਰ ਗੱਲ ਦੇ ਵਿੱਚ ਪਰਮੇਸ਼ਵਰ ਪਰਮਾਤਮਾ ਦੀ ਉਪਮਾ ਨਹੀਂ, ਬਲਕਿ ਪਰਮੇਸ਼ਵਰ ਪਰਮਾਤਮਾ ਦੀ ਉਪਮਾ ਦੇ ਜ਼ਰੀਏ ਆਪਣਾ ਹੰਕਾਰ, ਆਪਣੇ ਮਤ ਦਾ ਹੰਕਾਰ, ਆਪਣੀ ਬੁੱਧੀ ਦਾ ਹੰਕਾਰ ਝਲਕਦਾ ਹੈ। ਇਹ ਤਿੰਨੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਬਾਰੀ-ਬਾਰੀ ਕਹਿਣ ਲੱਗੇ ਕਿ ਮਹਾਰਾਜ, ਸਾਡਾ ਮਤ ਚੰਗਾ ਹੈ। ਕਾਜ਼ੀ ਕਹਿਣ ਲੱਗਿਆ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਕਿ ਇਸਲਾਮ ਜਿਹੜਾ ਮਤ ਹੈ ਇਹ ਸਭ ਤੋਂ ਸ੍ਰੇਸ਼ਟ ਹੈ। ਮੁਸਲਮਾਨ ਉਸ ਪਰਮੇਸ਼ਵਰ ਪਰਮਾਤਮਾ ਦੀ ਬਣਾਈ ਹੋਈ ਕੌਮ, ਉਹਦੀ ਜਾਤ ਹੈ। ਸੋ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਨੂੰ ਇਸਲਾਮ ਮਤ ਦਾ ਪ੍ਰਚਾਰ ਕਰਨਾ ਚਾਹੀਦਾ ਹੈ। ਇਹ ਗੱਲ ਸੁਣ ਕੇ ਬ੍ਰਾਹਮਣ ਕਹਿਣ ਲੱਗਿਆ ਕਿ ਸੰਸਾਰ ਦੇ ਵਿੱਚ ਸਭ ਤੋਂ ਪੁਰਾਤਨ, ਸਭ ਤੋਂ ਸਨਾਤਨ ਹਿੰਦੂ ਮਤ ਹੈ। ਹਿੰਦੂ ਮਤ ਦੇ ਵਿੱਚ ਚਾਰ ਵੇਦ ਨੇ, ਜਿਹੜੇ ਕਿ ਖੁਦ ਵਿਸ਼ਨੂੰ ਭਗਵਾਨ ਨੇ ਬ੍ਰਹਮਾ ਨੂੰ ਦਿੱਤੇ ਤੇ ਬ੍ਰਹਮਾ ਨੇ ਆਪਣੇ ਹੱਥੀਂ ਲਿਖੇ ਹੈ, ਜਿਹਦੇ ਵਿੱਚ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਦੀ ਗੱਲਬਾਤ, ਪਰਮਾਤਮਾ ਦੀ ਉਪਮਾ ਲਿਖੀ ਹੈ। 24 ਅਵਤਾਰਾਂ ਦੇ ਵਿੱਚੋਂ ਬਹੁਤੇ ਅਵਤਾਰ ਵੀ ਹਿੰਦੂ ਮਤ ਵਿੱਚ ਹੋਏ ਨੇ। 68 ਤੀਰਥ ਵੀ ਹਿੰਦੂ ਮਤ ਦੇ ਵਿੱਚ ਨੇ। ਸੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਨੂੰ ਹਿੰਦੂ ਮਤ ਦਾ ਪ੍ਰਚਾਰ ਕਰਨਾ ਚਾਹੀਦਾ। ਦੋਨਾਂ ਦੀ ਗੱਲ ਸੁਣ ਕੇ ਯੋਗੀ ਕਹਿਣ ਲੱਗੇ, ਮਹਾਰਾਜ, ਜਿੱਥੇ ਇਸਲਾਮ ਅਤੇ ਹਿੰਦੂ ਮਤ ਦੀ ਪਹੁੰਚ ਖਤਮ ਹੁੰਦੀ ਹੈ ਨਾ, ਉਹ ਤੋਂ ਕਿਤੇ ਉੱਪਰ ਜਾ ਕੇ ਯੋਗ ਮਤ ਆਰੰਭ ਹੁੰਦਾ ਹੈ। ਯੋਗੀ ਨੇ ਇਹ ਸਾਰੇ ਕਰਮਾਂ ਧਰਮਾਂ ਤੋਂ, ਝਗੜਿਆਂ ਝਬੇੜਿਆਂ ਤੋਂ ਉੱਪਰ ਨੇ, ਸੰਸਾਰ ਦੇ ਭੋਗਾਂ ਪਦਾਰਥਾਂ ਤੋਂ ਉੱਪਰ ਨੇ। ਜੋ ਮਿਲਦਾ ਖਾ ਲੈਂਦੇ ਹੈ, ਜਿੱਥੇ ਜਗ੍ਹਾ ਮਿਲੀ ਉੱਥੇ ਰਹਿ ਲੈਂਦੇ ਹੈ। ਸੋ ਸਾਡੇ ਕਹੇ ਦੇ ਅਨੁਸਾਰ ਤੁਹਾਨੂੰ ਯੋਗ ਮਤ ਦਾ ਪ੍ਰਚਾਰ ਕਰਨਾ ਚਾਹੀਦਾ ਹੈਗਾ। ਹੁਣ ਤਿੰਨੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉੱਪਰ ਆਪਣਾ ਆਪਣਾ ਪ੍ਰਭਾਵ ਪਾਉਣਾ ਚਾਹ ਰਹੇ ਨੇ ਤੇ ਪਾ ਰਹੇ ਨੇ। ਤਿੰਨਾਂ ਦੀ ਇਹ ਗੱਲ ਸੁਣ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤਿੰਨਾਂ ਦੇ ਪ੍ਰਥਾਏ ਸ਼ਬਦ ਉਚਾਰ ਕੇ ਉਪਦੇਸ਼ ਕਰਦੇ ਹਨ। ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਸ਼ਬਦ ਉਚਾਰਿਆ, ਮਹਾਰਾਜ ਦੇ ਮਨ ਦੇ ਵਿੱਚ ਤਿੰਨਾਂ ਦੇ ਭਲੇ ਦੀ ਹੀ ਭਾਵਨਾ ਹੈ ਤੇ ਪਾਤਸ਼ਾਹ ਸੋਚਦੇ ਹੈ ਕਿ ਜੋ ਇਹਨਾਂ ਦੀ ਸੋਚਣੀ ਹੈ, ਸੰਸਾਰ ਦੇ ਵਿੱਚ ਹੋ ਸਕਦਾ ਬਹੁਤੇ ਲੋਕਾਂ ਦੀ ਵੀ ਅਜਿਹੀ ਸੋਚਣੀ ਹੋਵੇ, ਸੋ ਸਾਨੂੰ ਇਹਨਾਂ ਲੋਕਾਂ ਦੇ ਜ਼ਰੀਏ ਬਾਕੀਆਂ ਦਾ ਵੀ ਭਲਾ ਕਰਨਾ ਚਾਹੀਦਾ ਹੈ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨ ਪੜੈ ਇਆਣਾ। ਜਿਵੇਂ ਕਾਗਜ਼ ਪਾਣੀ ਪੈਣ ਤੋਂ ਗਲ ਜਾਂਦਾ ਹੈ, ਮਹਾਰਾਜ ਉਹਨਾਂ ਬ੍ਰਾਹਮਣਾਂ ਨੂੰ, ਕਾਜ਼ੀਆਂ ਨੂੰ ਤੇ ਯੋਗੀਆਂ ਨੂੰ ਸਮਝਾ ਰਹੇ ਹਨ ਕਿ ਭਾਈ ਜਿਵੇਂ ਕਾਗਜ਼ ਪਾਣੀ ਪੈਣ ਤੋਂ ਗਲ ਜਾਂਦਾ ਹੈ, ਇਸੇ ਤਰ੍ਹਾਂ ਇਹ ਜਿਹੜਾ ਸਰੀਰ ਹੈ ਨਾ, ਇਹ ਜਿਹੜਾ ਸਰੀਰ ਕਾਗਜ਼ ਵੱਧ ਰੋਗ ਰੂਪੀ ਕਾਲ ਰੂਪੀ ਪਾਣੀ ਪੈਣ ਤੋਂ ਨਾਸ਼ ਹੋ ਜਾਂਦਾ, ਗਲ ਜਾਂਦਾ ਹੈ। ਕਾਗਜ਼ ਉੱਤੇ ਪਾਣੀ ਪਿਆ, ਕਾਗਜ਼ ਗਲ ਗਿਆ। ਐਵੇਂ ਸਰੀਰ ਨੂੰ ਰੋਗ ਗਾਲ ਕੇ ਰੱਖ ਦਿੰਦੇ ਐ, ਸਰੀਰ ਨੂੰ ਕਾਲ ਮੌਤ ਨਾਸ਼ ਕਰਕੇ ਰੱਖ ਦਿੰਦੀ ਹੈ। ਪਰੰਤੂ ਮਨ ਨੇ ਇਸ ਨੂੰ ਸੱਚਾ ਸਮਝ ਲਿਆ, ਪ੍ਰਮਾਣਿਕ ਸਮਝ ਲਿਆ। ਮਨ ਸੋਚਦਾ ਕਿ ਸਰੀਰ ਸਦਾ ਰਹੇਗਾ, ਦੇਹ ਸਦਾ ਰਹੇਗੀ। ਕੋਈ ਸਾਧ ਸੰਗਤ ਜੀ ਇਹ ਸੋਚਦਾ ਕਿ ਮੈਂ ਮਰ ਜਾਣਾ। ਜਦੋਂ ਕੋਈ ਮੌਤ ਦੇ ਸੰਬੰਧ ਦੇ ਵਿੱਚ ਇਕੱਠ ਹੁੰਦਾ ਹੈ ਕਿਸੇ ਵੀ ਕੌਮ ਦੇ ਵਿੱਚ, ਮੌਤ ਦੇ ਬਾਰੇ ਜੋ ਗੱਲ ਕਰਦਾ ਪਿਆ ਕਿ ਅਸੀਂ ਮਰ ਜਾਣਾ ਹੈ, ਸਦਾ ਨਹੀਂ ਰਹਿਣਾ, ਸੰਸਾਰ ਅਸਥਿਰ ਹੈ, ਉਹ ਚਲੇ ਗਿਆ, ਉਹ ਚਲੇ ਗਿਆ, ਸਾਡੀ ਵੀ ਵਾਰੀ ਹੈ। ਮੌਤ ਤੇ ਬੋਲਣ ਵਾਲਾ ਵੀ ਮਨ ਵਿੱਚ ਇਹੀ ਸੋਚਦਾ ਕਿ ਮੈਂ ਸਦਾ ਹੀ ਰਹਿਣਾ, ਤੇ ਸੁਣਨ ਵਾਲਿਆਂ ਦਾ ਵੀ ਇਹੀ ਹਾਲ ਹੁੰਦਾ ਹੈਗਾ।
ਬੰਦਾ ਸੋਚਦਾ ਕਿ ਮੈਂ ਹਮੇਸ਼ਾ ਇੱਥੇ ਹੀ ਰਹੂੰਗਾ, ਸਦਾ ਹੀ ਰਹੂੰਗਾ। ਸੱਚਾ ਕਰਕੇ ਮੰਨਦਾ ਮਨੁੱਖ, ਤੇ ਜਿਹੜੇ ਆਪਣੇ ਸਿਰ ਮੱਥੇ ਦੇ ਉੱਪਰ ਲੇਖ ਲਿਖੇ ਹੋਏ ਹਨ ਕਿ ਕਿੰਨੇ ਸਾਹ ਆਉਣੇ ਨੇ, ਕਿੰਨੇ ਨਹੀਂ ਆਉਣੇ, ਇਹਨਾਂ ਗੱਲਾਂ ਤੋਂ ਇਹ ਜੀਵ ਬਿਲਕੁਲ ਅਵੇਸਲਾ ਹੈ, ਅਗਿਆਤ ਹੈ। ਇਹ ਜਿਹੜਾ ਸਰੀਰ ਹੈ ਨਾ, ਕਾਗਜ਼ ਦੀ ਨਿਆਈ ਨਾਸ਼ਵੰਤ ਹੈ। ਇਹ ਮਨ ਦੇ ਜਿਹੜੇ ਸੰਕਲਪ ਵਿਕਲਪਾਂ ਦੇ ਪਰਵਾਨਾ ਪਰਵਾਨੇ ਲਿਖੀ ਜਾਂਦਾ ਹੈ। ਮਹਾਰਾਜ ਬਚਨ ਕਰਦੇ ਹਨ, ਬ੍ਰਾਹਮਣੋ, ਤੁਸੀਂ ਕਹਿੰਦੇ ਹੋ ਹਿੰਦੂ ਮਤ ਸ੍ਰੇਸ਼ਟ ਹੈਗਾ। ਹਿੰਦੂ ਮਤ ਦੇ ਸ੍ਰੇਸ਼ਟ ਹੋਣ ਦੇ ਨਾਲ ਨਾ ਹੋਣ ਦੇ ਨਾਲ ਤੁਹਾਨੂੰ ਕੋਈ ਫਾਇਦਾ ਹੋਇਆਗਾ? ਤੁਹਾਨੂੰ ਬ੍ਰਹਮ ਸਾਖਸ਼ਾਤਕਾਰ ਹੋ ਗਿਆ? ਤੁਹਾਡਾ ਜਨਮ ਮਰਨ ਕੀ ਕੱਟਿਆ ਗਿਆ? ਮੁਸਲਮਾਨੋਂ, ਤੁਸੀਂ ਕਹਿੰਦੇ ਹੋ ਇਸਲਾਮ ਸ੍ਰੇਸ਼ਟ ਹੈ, ਇਸਲਾਮ ਦੇ ਸ੍ਰੇਸ਼ਟ ਹੋਣ ਦੇ ਨਾਲ ਜਾਂ ਨਾ ਹੋਣ ਦੇ ਨਾਲ, ਮੁਹੰਮਦ ਸਾਹਿਬ ਕਰਕੇ, ਕੁਰਾਨ ਕਰਕੇ ਤੁਹਾਨੂੰ ਅੱਜ ਤੱਕ ਕੀ ਫਾਇਦਾ ਹੋਇਆ? ਕਿ ਅੱਲਾਹ ਤਾਲਾ ਦੇ ਦੀਦਾਰ ਤੁਹਾਨੂੰ ਹੋ ਗਏ? ਯੋਗੀਆਂ ਨੂੰ ਵੀ ਮਹਾਰਾਜ ਐਵੇਂ ਸਮਝਾਉਂਦੇ ਹਨ, ਭਾਈ ਦਰਗਹਿ ਘੜੀਐ ਤੀਨੇ ਲੇਖ, ਖੋਟਾ ਕਾਮ ਨ ਆਵੈ ਵੇਖ। ਜਿਵੇਂ ਦੁਨਿਆਵੀ ਰਾਜਿਆਂ ਦੇ ਦਰਬਾਰ ਦੇ ਵਿੱਚ ਤਿੰਨ ਲੇਖ ਅਰਥਾਤ ਗਿਣਤੀ ਦੇ ਸੋਨੇ ਦੀਆਂ ਮੋਹਰਾਂ, ਚਾਂਦੀ ਦੇ ਰੁਪਏ, ਤਾਂਬੇ ਦੇ ਪੈਸੇ ਘੜੇ ਜਾਂਦੇ ਹਨ। ਦੇਖੋ, ਸੋਨੇ ਦੀਆਂ ਤਾਂ ਮੋਹਰਾਂ ਹੁੰਦੀਆਂ ਹੈਗੀਆਂ, ਰੁਪਏ ਚਾਂਦੀ ਦੇ ਮੰਨੇ ਜਾਂਦੇ ਨੇ ਤੇ ਪੈਸੇ ਜਿਹੜੇ ਤਾਂਬੇ ਦੇ ਹੁੰਦੇ ਹਨ। ਭਾਵ ਮੋਹਰਾਂ ਦੇ ਵਿੱਚ ਸੋਨਾ ਪਾਇਆ ਜਾਂਦਾ ਹੈਗਾ, ਰੁਪਇਆਂ ਦੇ ਵਿੱਚ ਚਾਂਦੀ ਤੇ ਪੈਸਿਆਂ ਦੇ ਵਿੱਚ ਤਾਂਬਾ ਭਰਿਆ ਜਾਂਦਾ। ਇਹ ਪੁਰਾਤਨ ਸਮੇਂ ਦੀ ਗੱਲ ਹੈ, ਉਦੋਂ ਕਾਗਜ਼ ਦੇ ਨੋਟ ਨਹੀਂ ਸਨ ਹੁੰਦੇ। ਇਹਨਾਂ ਦੇ ਵਿੱਚੋਂ ਜੇ ਕੋਈ ਪਾਰਖੂ ਵੇਖਣਾ ਚਾਹੇ ਤਾਂ ਖੋਟਾ ਖੁਟਿਆਈ ਵਾਲਾ ਰੁਪਈਆ ਜਾਂ ਪੈਸਾ ਕਿਸੇ ਕੰਮ ਨਹੀਂ ਆਉਂਦਾ। ਕਹਿਣ ਦਾ ਮਤਲਬ ਕਿ ਜੇ ਮੋਹਰ ਦੇ ਵਿੱਚੋਂ ਸੋਨਾ ਅਸਲੀ ਕੱਢ ਕੇ ਨਕਲੀ ਸੋਨਾ ਪਾ ਦਈਏ, ਰੁਪਇਆਂ ਦੇ ਵਿੱਚੋਂ ਨਕਲੀ ਚਾਂਦੀ ਹੋਵੇ, ਪੈਸਿਆਂ ਦੇ ਵਿੱਚੋਂ ਨਕਲੀ ਤਾਂਬਾ ਹੋਵੇ, ਆਮ ਲੋਕਾਂ ਨੂੰ ਤਾਂ ਪਤਾ ਨਹੀਂ ਲੱਗਦਾ, ਪਰ ਸਾਧ ਸੰਗਤ ਜੀ ਜਿਹੜੇ ਇਹਦੇ ਐਕਸਪਰਟ ਹੁੰਦੇ ਆ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ।
ਸਾਨੂੰ ਤੁਹਾਨੂੰ ਸ਼ਾਇਦ ਨਾ ਪਤਾ ਲੱਗੇ, ਪਰ ਜਿਹੜੇ ਐਕਸਪਰਟ ਨੇ ਉਹਨਾਂ ਨੂੰ ਤਾਂ ਪਤਾ ਲੱਗ ਹੀ ਜਾਂਦਾ ਕਿ ਅਸਲ ਕੀ ਹੈ, ਨਕਲ ਕੀ ਹੈਗੀ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਬਚਨ ਕਰਦੇ ਹਨ, ਭਾਈ ਤੁਸੀਂ ਆਪਣੇ ਆਪ ਨੂੰ ਤਾਂ ਸ੍ਰੇਸ਼ਟ ਕਹਿ ਰਹੇ ਹੋਗੇ, ਭਾਵੇਂ ਤੁਸੀਂ ਹਿੰਦੂ, ਮੁਸਲਮਾਨ, ਈਸਾਈ ਹੋ, ਯੋਗੀ ਹੋ, ਪਰ ਜਦੋਂ ਤੱਕ ਤੁਹਾਡੇ ਅੰਦਰ ਚੰਗੇ ਅਮਲਾਂ ਦਾ ਸੋਨਾ ਨਹੀਂ ਹੈਗਾ, ਚਾਂਦੀ ਨਹੀਂ ਹੈਗੀ, ਤਾਂਬਾ ਨਹੀਂ ਹੈਗਾ, ਤੁਹਾਡੇ ਕਰਮ ਬੇਅਰਥ ਨੇ। ਜਿਵੇਂ ਮੋਹਰ ਜਿਹੜੀ ਹੈ ਸੋਨੇ ਤੋਂ ਬਿਨਾਂ ਕੁਛ ਵੀ ਨਹੀਂ, ਐਵੇਂ ਬੰਦੇ ਦੇ ਧਾਰਮਿਕ ਕਰਮ ਕੁਛ ਵੀ ਨਹੀਂ ਜੇ ਅਗਰ ਉਹਦੇ ਅੰਦਰ ਧਰਮ ਦੀ ਭਾਵਨਾ ਨਹੀਂ ਹੈਗੀ। ਖੋਟਾ ਕਿਸੇ ਕੰਮ ਨਹੀਂ ਆਉਂਦਾ। ਐਵੇਂ ਪਰਮੇਸ਼ਰ ਦੇ ਹੁਕਮ, ਗੁਰੂ ਦੀ ਮਰਿਆਦਾ ਤੋਂ ਬਿਨਾਂ ਤੇਰੇ ਸਾਰੇ ਕੰਮ ਖੋਟੇ, ਬੇਕਾਰ। ਨਾਨਕ ਜੇ ਵਿੱਚ ਰੂਪਾ ਹੋਏ, ਖਰਾ ਖਰਾ ਆਖੈ ਸਭ ਕੋਏ। ਰਹਾਉ। ਮਹਾਰਾਜ ਬਚਨ ਕਰਦੇ ਹਨ, ਜੇਕਰ ਰੁਪਏ ਦੇ ਅੰਦਰ ਚਾਂਦੀ ਪਈ ਹੈ, ਮੋਹਰ ਦੇ ਅੰਦਰ ਸੋਨਾ ਪਿਆ ਤੇ ਪੈਸੇ ਦੇ ਅੰਦਰ ਤਾਂਬਾ ਪਿਆ, ਉਹ ਸਭ ਖਰਾ ਹੈਗਾ, ਸਭ ਉਹਨੂੰ ਵਰਤਦੇ ਹੈਗੇ, ਸੰਭਾਲ ਕੇ ਰੱਖਦੇ ਹੈਗੇ। ਐਵੇਂ ਭਾਈ ਅਗਰ ਤੁਹਾਡੇ ਜਿੰਨੇ ਵੀ ਕਰਮ ਨੇ ਉਹਦੇ ਵਿੱਚ ਗੁਰੂ ਦੀ ਮੱਤ ਹੈ ਤਾਂ ਤੁਹਾਡੇ ਕਰਮ ਉਸ ਦਰਗਾਹ ਦੇ ਵਿੱਚ ਸਫਲ ਹੋਣਗੇ। ਰਹਾਉ। ਠਹਿਰਾਓ ਦੇ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਬਚਨ ਕਰਦੇ ਹਨ, ਕਾਦੀ ਕੂੜ ਬੋਲ ਮਲ ਖਾਏ। ਮੁਸਲਮਾਨ ਕਾਦੀ ਜਿਹੜੇ ਆਪਣੇ ਆਪ ਨੂੰ ਸ੍ਰੇਸ਼ਟ, ਸਭ ਤੋਂ ਉੱਤਮ ਕਹਿੰਦੇ ਸਨ, ਗੁਰੂ ਨਾਨਕ ਪਾਤਸ਼ਾਹ ਬਚਨ ਕਰਦੇ ਹਨ ਕਿ ਅੱਜ ਕੱਲ੍ਹ ਦੇ ਬਹੁਤੇ ਕਾਜੀ ਝੂਠ ਬੋਲ ਕੇ, ਵੱਡੀਆਂ ਰਿਸ਼ਵਤਾਂ ਲੈ ਕੇ ਪਰਾਇਆ ਹੱਕ ਜਿਹੜਾ ਹੁੰਦਾ ਨਾ ਉਹਨੂੰ ਅਪਣਾ ਲੈਂਦੇ ਹਨ। ਕੋਈ ਸਮਾਂ ਸੀ ਇਸ ਦੇਸ਼ ਦੇ ਵਿੱਚ ਤੇ ਕਈਆਂ ਦੇਸ਼ਾਂ ਵਿੱਚ ਅੱਜ ਵੀ ਹੈ ਕਿ ਨਿਆਂ ਜਿਹੜਾ ਹੁੰਦਾ ਨਾ, ਫੈਸਲਾ ਜਿਹੜਾ ਹੁੰਦਾ ਉਹਨੂੰ ਕਾਜ਼ੀ ਲੋਕ ਕਰਦੇ ਆ ਕਿ ਧਾਰਮਿਕ ਬੰਦਾ ਸਹੀ ਨਿਆਂ ਕਰੇਗਾ। ਪਰ ਗੁਰਮੁਖ ਪਿਆਰਿਓ, ਇਹ ਜਿਹੜੇ ਕਾਜ਼ੀ ਸਨ ਬਹੁਤੇ ਭ੍ਰਸ਼ਟ ਹੋ ਗਏ ਸਨ। ਪੈਸਾ ਲੈ ਕੇ ਝੂਠ ਨੂੰ ਸੱਚ ਤੇ ਸੱਚ ਨੂੰ ਝੂਠ ਕਹਿ ਦੇਣਾ, ਬੇਦੋਸ਼ੇ ਨੂੰ ਸਜ਼ਾ ਦੇ ਦੇਣੀ ਤੇ ਦੋਸ਼ੀ ਨੂੰ ਰਿਹਾ ਕਰ ਦੇਣਾ।
ਇੱਕ ਕਾਜ਼ੀ ਦਾ ਲੜਕਾ ਖੂਹ ਤੇ ਆਪਣੇ ਬਲਦ ਨੂੰ ਪਾਣੀ ਪਿਆਉਣ ਦੇ ਲਈ ਲੈ ਗਿਆ। ਜਿਹੜਾ ਕਾਜੀ ਸੀ ਉਹ ਤਾਂ ਵੱਢੀਆਂ ਲੈਣ ਦੇ ਵਿੱਚ ਹੀ ਬੀਜੀ ਸੀਗਾ। ਕਾਜੀ ਦੇ ਲੜਕੇ ਨੇ ਬੈਲ ਦੀ ਕੋਈ ਸੇਵਾ ਨਾ ਕੀਤੀ। ਬੈਲ ਬੜਾ ਕਮਜ਼ੋਰ ਸੀ ਤੇ ਜਦੋਂ ਉਹ ਆਪਣੇ ਬੈਲ ਨੂੰ ਲੈ ਗਿਆ ਖੂਹ ਤੇ ਪਾਣੀ ਪਿਆਉਣ ਦੇ ਲਈ, ਉਧਰੋਂ ਇੱਕ ਤੇਲੀ ਆਪਣੇ ਬੈਲ ਨੂੰ ਲੈ ਕੇ ਆਇਆ ਪਾਣੀ ਪਿਆਉਣ ਵਾਸਤੇ। ਹੁਣ ਤੇਲੀ ਨੇ ਆਪਣੇ ਬੈਲ ਤੋਂ ਕੰਮ ਕਾਰ ਲੈਣਾ, ਉਹਨੂੰ ਚੰਗੀ ਖੁਰਾਕ ਦਿੰਦਾ ਸੀ, ਉਹ ਬੜਾ ਤਕੜਾ ਨਰੋਇਆ ਸੀਗਾ। ਜਦੋਂ ਖੂਹ ਤੇ ਤੇਲੀ ਤੇ ਕਾਜੀ ਦਾ ਬਲਦ ਇਕੱਠੇ ਹੋਏ ਤਾਂ ਦੋਨੋਂ ਬਲਦ ਆਪਸ ਵਿੱਚ ਦੇਖ ਕੇ ਭਿੜ ਪਏ, ਲੜ ਪਏ। ਤੇਲੀ ਦੇ ਬਲਦ ਨੇ ਕਾਜੀ ਦੇ ਬਲਦ ਦੀ ਲੜਾਈ ਦੇ ਵਿੱਚ ਤੋੜਤੀ ਲੱਤ, ਉਹ ਹੋ ਗਿਆ ਜ਼ਖਮੀ, ਲੰਗੜਾ। ਸਮੇਂ ਨੂੰ ਸੰਭਾਲਦਾ ਹੋਇਆ ਜਿਹੜਾ ਤੇਲੀ ਹੈ ਨਾ, ਉਹ ਜਲਦੀ ਕਾਜੀ ਸਾਹਿਬ ਦੇ ਕੋਲ ਗਿਆ ਤੇ ਕਹਿਣ ਲੱਗਿਆ, ਜੇ ਕਿਸੇ ਦੇ ਪਸ਼ੂ ਦੇ ਕੋਲੋਂ, ਜੇ ਕਿਸੇ ਦਾ ਜਿਹੜਾ ਪਸ਼ੂ ਹੈ, ਕਿਸੇ ਦੇ ਪਸ਼ੂ ਆਪੋਂ ਵਿੱਚ ਭਿੜ ਪੈਣ ਤੇ ਲੜਾਈ ਦੇ ਵਿੱਚ ਇੱਕ ਦੂਸਰੇ ਦੀ ਲੱਤ ਤੋੜ ਦੇਵੇ, ਤਾਂ ਫਿਰ ਦੱਸੋ ਉਹਦੇ ਬਾਬਤ ਮਸਲਾ। ਕਾਜੀ ਕਹਿਣ ਲੱਗਿਆ ਕਿ ਇਹਦਾ ਕੀ ਮਸਲਾ ਹੈ, ਕਿਉਂਕਿ ਪਸ਼ੂ ਕਿਹੜਾ ਕਿਸੇ ਦਾ ਸਿਖਾਇਆ ਹੁੰਦਾ ਹੈਗਾ, ਪਸ਼ੂ ਦਾ ਆਪਣਾ ਦਿਮਾਗ ਹੁੰਦਾ ਹੈ। ਤੇਲੀ ਇਤਨਾ ਸੁਣ ਕੇ ਚਲੇ ਗਿਆ। ਇਤਨੇ ਨੂੰ ਕਾਜੀ ਦਾ ਲੜਕਾ ਆਇਆਗਾ, ਆਪਣੇ ਪਿਤਾ ਨੂੰ ਕਹਿਣ ਲੱਗਿਆ, ਅੱਬਾ ਜਾਨ, ਤੇਲੀ ਦੇ ਬਲਦ ਨੇ ਸਾਡੇ ਬਲਦ ਦੀ ਲੱਤ ਤੋੜਤੀ। ਤਾਂ ਕਾਜੀ ਆਪਣੇ ਲੜਕੇ ਨੂੰ ਕਹਿਣ ਲੱਗਿਆ ਕਿ ਜਾ ਕੇ ਤੇਲੀ ਨੂੰ ਤੂੰ ਮੋੜ ਕੇ ਲਿਆ। ਜਦੋਂ ਤੇਲੀ ਮੋੜ ਕੇ ਲਿਆਂਦਾ ਤਾਂ ਕਾਜੀ ਕਹਿਣ ਲੱਗਿਆ, ਪਹਿਲਾਂ ਤੈਨੂੰ ਲਾਲ ਕਿਤਾਬ ਵੇਖ ਕੇ ਮਸਲਾ ਨਹੀਂ ਦੱਸਿਆ, ਮੈਂ ਉਂਝ ਹੀ ਹਵਾ 'ਚ ਹੀ ਛੱਡਤਾ ਤੀਰ। ਜੋ ਤੂੰ ਮੈਨੂੰ ਪੁੱਛਿਆ ਸੀ ਮੈਂ ਲਾਲ ਕਿਤਾਬ ਦੇਖ ਕੇ ਉਹਦਾ ਫੈਸਲਾ ਕਰਦਾ। ਲਾਲ ਕਿਤਾਬ ਵਖਾਨੇ ਇਉਂ, ਤੇਲੀ ਬੈਲ ਪੜਾਇਆ ਕਿਉਂ, ਖਲ ਖੁਆਏ ਕੀਆ ਮਸਟੰਡ, ਬੈਲ ਕਾ ਬੈਲ 50 ਰੁਪਏ ਡੰਡ। ਤੈਨੂੰ 50 ਰੁਪਏ ਡੰਡ ਹੈ, 50 ਰੁਪਏ ਜੁਰਮਾਨਾ ਹੈਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਬਚਨ ਕਰਦੇ, ਕਾਜੀਓ ਤੁਸੀਂ ਕਿਹੜੀ ਗੱਲ ਕਰਦੇ ਹੋ, ਤੁਹਾਡਾ ਜ਼ਿਆਦਾ ਜਿਹੜਾ ਫਿਰਕਾ ਹੈ ਨਾ, ਉਹ ਤਾਂ ਕੀ ਕਹਿੰਦੇ ਹੈਗੇ ਰਿਸ਼ਵਤ ਲੈਣ ਤੇ ਲੱਗਿਆ ਪਿਆ ਹੈਗਾ। ਹੁਣ ਬ੍ਰਾਹਮਣ ਜਿਹੜੇ ਥੋੜ੍ਹੇ ਜਿਹੇ ਫੁੱਲ ਗਏ ਕਿ ਹਾਂ ਕਾਜੀ ਫੇਲ ਹੋ ਗਿਆ, ਹੁਣ ਅਸੀਂ ਆ ਗਏ ਅੱਗੇ, ਸਾਡੇ ਤੋਂ ਗੁਰੂ ਨਾਨਕ ਪ੍ਰਭਾਵਿਤ ਨੇਗੇ। ਹੋਣ ਵੀ ਕਿਉਂ ਨਾ, ਕਿਉਂਕਿ ਇਹਨਾਂ ਦੇ ਪੂਰਵ ਜੰਜੂ ਪਾਉਂਦੇ ਰਹੇ ਨੇਗੇ। ਗੁਰੂ ਨਾਨਕ ਨੇ ਸਾਡੀ ਸਪੋਰਟ ਕਰਨਗੇ। ਤੇ ਗੁਰੂ ਨਾਨਕ ਪਾਤਸ਼ਾਹ ਬਚਨ ਕਰਦੇ ਹਨ, ਬ੍ਰਾਹਮਣ ਨਾਵੈ ਜੀਆਂ ਕਾਏ, ਮਹਾਰਾਜ ਬਚਨ ਕਰਦੇ ਆ, ਬ੍ਰਾਹਮਣ ਲੋਕ ਇਸ਼ਨਾਨ ਕਰਕੇ ਆਉਂਦੇ ਨੇ ਤੇ ਨਾਲੇ ਜੀਵਾਂ ਨੂੰ ਮਾਰ ਦਿੰਦੇ ਨੇਗੇ, ਮੱਛੀਆਂ ਵਗੈਰਾ ਮਾਰ ਕੇ ਉਹਨਾਂ ਦੀ ਭਾਜੀ ਬਣਾ ਲੈਂਦੇ ਨੇਗੇ। ਹੁਣ ਬ੍ਰਾਹਮਣ ਉਹ ਕਿਹੜਾ ਹੈ ਜਿਹੜਾ ਹਿਰਦੇ ਦੇ ਵਿੱਚ ਹਮਦਰਦੀ ਰੱਖੇ? ਬ੍ਰਾਹਮਣ ਕੌਣ ਹੈ ਜਿਹੜਾ ਆਪਣੇ ਵਰਗਾ ਸਾਹਮਣੇ ਵਾਲੇ ਦਾ ਜੀਵਨ ਸਮਝੇ? ਪਰ ਤੁਸੀਂ ਤਾਂ ਬੰਦਿਆਂ ਨੂੰ ਮਾਰੀ ਜਾਂਦੇ ਹੋ, ਤੁਹਾਡੇ ਅੰਦਰ ਦਇਆ ਤਾਂ ਹੈ ਹੀ ਨਹੀਂ ਗੀ। ਜਦੋਂ ਮਹਾਰਾਜ ਨੇ ਦੋਨਾਂ ਦੇ ਬਾਰੇ ਦੱਸਿਆ ਤੇ ਜੋਗੀ ਜਿਹੜੇ ਨੇ ਨਾ, ਉਹ ਬੜੇ ਖੁਸ਼ ਹੋਏ, ਕਹਿੰਦੇ ਮਹਾਰਾਜ ਸਾਡੇ ਤੋਂ ਪ੍ਰਭਾਵਿਤ ਨੇ। ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਬਚਨ ਕੀਤਾ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਜੋਗੀ ਵੀ ਪਰਮੇਸ਼ਵਰ ਪਰਮਾਤਮਾ ਦੀ ਮਿਲਣ ਦੀ ਜੁਗਤ ਨੂੰ ਨਹੀਂ ਜਾਣਦੇ ਬਹੁਤਾਤ ਮਾਤਰਾ ਵਿੱਚ। ਜੋਗੀਓ, ਅਸੀਂ ਸੁਮੇਰ ਪਰਬਤ ਤੇ ਤੁਹਾਡੇ ਪੂਰੇ ਕੁਟੰਬ ਕਬੀਲੇ ਜਥੇ ਮੰਡਲੀ ਨੂੰ ਮਿਲ ਆਇਆ, ਸਾਨੂੰ ਸਾਰਾ ਪਤਾ ਹੈ। ਜੋਗੀ ਜਨ ਮਨ ਬੁੱਧ ਰੂਪੀ ਨੇਤਰਾਂ ਦੇ ਵਿੱਚ ਵਿਚਾਰ ਰੂਪੀ ਨਿਗਾਹ ਨਾ ਹੋਣ ਕਰਕੇ ਅੰਧੇ ਨੇ। ਮਤਲਬ ਜੋਗੀ ਗੁਰੂ ਦੇ ਗਿਆਨ ਤੋਂ ਸਖਣੇ ਹੋਣ ਕਰਕੇ, ਗਿਆਨ ਕਰਕੇ ਅੰਨੇ ਨੇ। ਤੁਸੀਂ ਤਿੰਨੇ ਜਿਹੜੇ ਨੇ ਸੰਸਾਰ ਦੇ ਲੋਕਾਂ ਨੂੰ ਧਰਮ ਦੇ ਪਾਸੇ ਲਾਉਣਾ ਸੀ, ਪਰ ਤੁਸੀਂ ਤਾਂ ਖੁਦ ਗਿਆਨ ਕਰਕੇ ਅੰਨੇ ਹੋਇਓਗੇ। ਤੁਸੀਂ ਲੋਕਾਂ ਦਾ ਭਲਾ ਨਹੀਂ ਬਲਕਿ ਤੁਸੀਂ ਲੋਕਾਂ ਦਾ ਨੁਕਸਾਨ ਕਰਦੇ ਹੋ। ਜਦੋਂ ਮਹਾਰਾਜ ਨੇ ਇਸ ਤਰੀਕੇ ਦਾ ਸਾਧ ਸੰਗਤ ਜੀ ਬਚਨ ਕੀਤਾ, ਤਿੰਨਾਂ ਦਾ ਹੰਕਾਰ ਠੰਡਾ ਪੈ ਗਿਆ, ਬੇਇੱਜ਼ਤੀ ਬਾਹਲੀ ਹੋ ਗਈ। ਫਿਰ ਹੁਣ ਸਤਿਗੁਰਾਂ ਨੂੰ ਪੁੱਛਣ ਲੱਗੇ, ਮਹਾਰਾਜ ਜੋਗੀ ਕੌਣ ਹੈ ਅਸਲ ਵਿੱਚ? ਅਸਲ ਵਿੱਚ ਕਾਜ਼ੀ ਕੌਣ ਹੈ? ਅਸਲ ਵਿੱਚ ਬ੍ਰਾਹਮਣ ਕੌਣ ਹੈ? ਮੁਸਲਮਾਨ ਕੌਣ ਹੈ? ਸਾਨੂੰ ਕਿਰਪਾ ਕਰਕੇ ਦੱਸੋ। ਮਹਾਰਾਜ ਬਚਨ ਕਰਦੇ ਹਨ, ਸੋ ਜੋਗੀ ਜੋ ਜੁਗਤ ਪਛਾਣੈ। ਭਾਈ ਅਸਲ ਜੋਗੀ ਉਹ ਹੈ ਜਿਹੜਾ ਪਰਮੇਸ਼ਵਰ ਪਰਮਾਤਮਾ ਦੇ ਵਿੱਚ ਜੁੜਨ ਦੀ ਜੁਗਤੀ ਨੂੰ ਪਛਾਣਦਾ ਹੈ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ, ਉਹ ਅਸਲੀ ਜੋਗੀ ਹੈ। ਤੇ ਫਿਰ ਮਹਾਰਾਜ ਨੂੰ ਸਵਾਲ ਕਰ ਦਿੱਤਾ, ਮਹਾਰਾਜ ਜੋਗੀ ਜੁਗਤੀ ਕਿਵੇਂ ਜਾਣੇ? ਹੁਣ ਜੋਗੀ ਬਾਰੇ ਤਾਂ ਦੱਸਤਾ, ਜੁਗਤੀ ਬਾਰੇ ਤਾਂ ਦੱਸੋ। ਗੁਰੂ ਨਾਨਕ ਪਾਤਸ਼ਾਹ ਬਚਨ ਕਰਦੇ ਹਨ, ਗੁਰ ਪ੍ਰਸਾਦੀ ਏਕੋ ਜਾਣੈ। ਭਾਈ ਜੇ ਤੁਸੀਂ ਜੁਗਤੀ ਨੂੰ ਜਾਣਨਾ ਚਾਹੁੰਦੇ ਹੋ ਤਾਂ ਗੁਰੂ ਦੀ ਸ਼ਰਨ ਵਿੱਚ ਜਾਓ, ਗੁਰੂ ਦੀ ਤੁਸੀਂ ਸਿੱਖਿਆ ਨੂੰ ਜੀਵਨ 'ਚ ਧਾਰਨ ਕਰੋ। ਜਦੋਂ ਗੁਰੂ ਦੇ ਅਨੁਸਾਰ ਜੀਵਨ ਬਤੀਤ ਕਰੋਗੇ, ਗੁਰੂ ਦੀ ਕਿਰਪਾ ਦੇ ਨਾਲ ਜੋ ਪਰਮਾਤਮਾ ਸਾਰਿਆਂ ਦੇ ਵਿੱਚ ਵਿਰਾਜਮਾਨ ਹੈ, ਤੁਹਾਨੂੰ ਉਹਦੇ ਦਰਸ਼ਨ ਹੋ ਜਾਣਗੇ।
ਮਹਾਰਾਜ ਨੇ ਜਦੋਂ ਜੋਗੀਆਂ ਬਾਰੇ ਦੱਸਿਆ ਤਾਂ ਫਿਰ ਪਾਤਸ਼ਾਹ ਨੂੰ ਪੁੱਛਣਾ ਕੀਤਾ, ਕਾਜ਼ੀਆਂ ਦੇ ਕੀ ਲੱਛਣ ਨੇ? ਕਾਜੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਭਾਈ ਅਸਲ ਕਾਜੀ ਉਹ ਹੈ ਜਿਹੜਾ ਸੰਸਾਰ ਦੇ ਪਦਾਰਥਾਂ ਵੱਲੋਂ ਆਪਣੇ ਮਨ ਨੂੰ ਰੋਕੇ, ਨਾ ਕਿ ਸੰਸਾਰ ਦੇ ਪਦਾਰਥਾਂ ਦੇ ਵੱਲ ਆਪਣਾ ਮਨ ਲਾ ਕੇ ਲੋਭੀ ਹੋਇਆ ਫਿਰੇ। ਜਿਵੇਂ ਤੂੰ ਪੈਸੇ ਲੈ ਕੇ ਭਾਈ ਨਿਆਂ ਕਰਦਾ ਹੈ, ਐਵੇਂ ਨਹੀਂ ਹੋਣਾ ਚਾਹੀਦਾਗਾ। ਸੰਸਾਰ ਦੇ ਵੱਲੋਂ ਆਪਣੀ ਬਿਰਤੀ ਨੂੰ ਹਟਾ ਕੇ ਪਰਮਾਤਮਾ ਦੇ ਵੱਲ ਲਾਉਣਾ, ਉਹ ਅਸਲੀ ਕਾਜ਼ੀ ਹੈ। ਜੀਵਨ ਮੁਕਤ ਉਹਨੂੰ ਹੀ ਅਵਸਥਾ ਪ੍ਰਾਪਤ ਹੁੰਦੀ ਹੈ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਆਪ ਤਰੈ ਸਗਲੇ ਕੁਲ ਤਾਰੈ। ਭਾਈ ਅਸਲੀ ਬ੍ਰਾਹਮਣ ਉਹ ਹੈ ਜਿਹੜਾ ਵਿਆਪਕ ਪਰਮੇਸ਼ਰ ਦੇ ਸਰੂਪ ਦਾ ਵਿਚਾਰ ਕਰਦਾ ਹੈ। ਬ੍ਰਹਮ ਦੀ ਵਿਚਾਰ ਕਰਕੇ ਆਪ ਵੀ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ ਤੇ ਆਪਣੀਆਂ ਸਾਰੀਆਂ ਕੁਲਾਂ ਦਾ ਭਲਾ ਕਰ ਲੈਂਦਾ, ਉਧਾਰ ਕਰ ਲੈਂਦਾ ਹੈਗਾ। ਮਹਾਰਾਜ ਨੂੰ ਪੁੱਛਣਾ ਕੀਤਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ, ਹੇ ਸਤਿਗੁਰ ਪਾਤਸ਼ਾਹ ਜੀ, ਜੋਗੀ ਕੌਣ ਹੁੰਦਾ ਹੈ? ਇਸ ਦੇ ਦੁਆਰਾ ਲੱਖਣ ਕਰਕੇ ਸਮਝਾਉਣਾ ਕਰੋ। ਮਹਾਰਾਜ ਬਚਨ ਕਰਦੇ ਨੇ, ਦਾਨ ਸਬੰਧ ਸੋਈ ਦਿਲ ਧੋਵੈ, ਮੁਸਲਮਾਨ ਸੋਈ ਮਲ ਖੋਵੈ। ਉਹੀ ਪ੍ਰਾਣਾਯਾਮ ਕਰਕੇ ਦਸਵੇਂ ਦਵਾਰ ਦੇ ਵਿੱਚ ਆਪਣੇ ਪ੍ਰਾਣ ਚੜਾਉਣ ਵਾਲਾ ਅਕਲਵੰਦ ਜੋਗੀ ਹੈ, ਜਿਹੜਾ ਆਪਣੇ ਹਿਰਦੇ ਵਿੱਚੋਂ ਅਵਿਦਿਆ ਦੀ ਮੈਲ ਨੂੰ ਖਤਮ ਕਰੇ, ਆਪਣੇ ਮਨ ਨੂੰ ਪਰਮਾਤਮਾ ਨਾਲ ਜੋੜੇ। ਅਸਲੀ ਕਾਜੀ ਉਹ ਹੈ ਜਿਹੜਾ ਆਪਣੇ ਅੰਦਰੋਂ ਪਾਪਾਂ ਦੀ ਵਿਕਾਰ ਖਤਮ ਕਰੇ। ਪੰਡਤ ਬੂਝੈ ਸੋ ਪਰਵਾਨ, ਜਿਸ ਸਰ ਦਰਗਹਿ ਕਾ ਨੀਸਾਨ। ਵੇਦਾਂ ਸ਼ਾਸਤਰਾਂ ਨੂੰ ਪੜ੍ਹਿਆ ਹੋਇਆ ਪੰਡਤ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਉਹੀ ਪ੍ਰਮਾਣਿਕ ਹੈ ਜਿਹੜਾ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਅਭਿਆਸ ਕਰਕੇ ਆਪਣੇ ਆਪ ਨੂੰ ਜਾਣ ਲਵੇ, ਗੁਰਾਂ ਦੁਆਰਾ ਬ੍ਰਹਮ ਦੇ ਤਾਈਂ ਸਮਝਣਾ ਕਰੇ, ਜਿਸ ਦੇ ਅੰਤঃਕਰਨ ਰੂਪੀ ਮੱਥੇ ਉੱਪਰ ਦਰਗਾਹ ਸੱਚਖੰਡ ਦੀ ਪ੍ਰਾਪਤੀ ਦਾ ਲੇਖ ਲਿਖਿਆ ਹੈ।
ਸੰਗਤ ਜੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਇਸ ਤਰੀਕੇ ਦੇ ਨਾਲ ਇਹਨਾਂ ਤਿੰਨਾਂ ਨੂੰ ਉਪਦੇਸ਼ ਕੀਤਾ, ਇਹਨਾਂ ਦਾ ਹੰਕਾਰ ਠੰਡਾ ਹੋਇਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ, ਆਪਣੀ ਭੁੱਲ ਬਖਸ਼ਾਈ ਤੇ ਮਹਾਰਾਜ ਜੀ ਦੇ ਦੱਸੇ ਸਿਧਾਂਤ ਦੇ ਅਨੁਸਾਰ ਜੀਵਨ ਬਤੀਤ ਕਰਨ ਲੱਗੇ। ਸੋ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰ ਲੈਣਾ। ਕਿਰਪਾ ਕਰਕੇ ਵੀਡੀਓ ਨੂੰ ਸਪੋਰਟ ਕਰਨ ਲਈ, ਕਥਾ ਨੂੰ ਸਪੋਰਟ ਕਰਨ ਦੇ ਲਈ ਲਾਈਕ ਵਾਲਾ ਬਟਨ ਜ਼ਰੂਰ ਦੱਬਣਾ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਸ਼ਬਦ ਲਿਖ ਕੇ ਆਪਣਾ ਹੱਥ, ਆਪਣੀਆਂ ਉਂਗਲਾਂ ਪਵਿੱਤਰ ਕਰਨ ਦੀ ਕਿਰਪਾਲਤਾ ਕਰਨਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।